ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜੋ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਕਿਸਾਨ ਵੀਰੋ, ਲੈ ਕੇ ਆਏ ਆ ਜੀ Murha ਦੇ ਵਿੱਚ ਇੱਕ ਵਾਰ ਤੋਂ ਫਿਰ ਇਹ ਬਹੁਤ ਜ਼ਿਆਦਾ ਖੂਬਸੂਰਤ ਝੋਟੀ। ਇਸ ਦੀ ਕੀ ਡਿਟੇਲ ਹੈਗੀ ਹੈ ਜੀ, ਤੁਹਾਡੇ ਨਾਲ ਪੂਰੀ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਇਹ ਸ਼ਹਿਰ ਤੇ ਤਹਿਸੀਲ ਜਿਹੜਾ ਪੱਟੀ ਹੈ, ਜ਼ਿਲ੍ਹਾ ਤਰਨਤਾਰਨ ਆ ਗਿਆ ਜੀ। ਓਨਰ ਇਸ ਦੇ ਜਿਹੜੇ ਹਨ, ਉਹਨਾਂ ਦੇ ਸੰਪਰਕ ਨੰਬਰ ਹਨ ਅਠਾਨਵੇਂ ਸੱਤ ਅੱਸੀ ਗਿਆਰਾਂ ਚਾਰ ਸੌ ਪਝੱਤਰ ਹਨ। ਤੁਸੀਂ ਇਹਨਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਕਿਸਾਨ ਵੀਰੋ, ਦੂਜਾ ਸੂਆ ਇਹ ਝੋਟੀ ਸੂਈ ਹੈਗੀ ਆ, Murha ਦੇ ਵਿੱਚ ਆਉਂਦੀ ਹੈਗੀ ਆ। ਕਾਫੀ ਜ਼ਿਆਦਾ ਸੋਹਣੀ ਚੰਗੀ ਸ਼ੌਕੀਨ ਝੋਟੀ ਹੈਗੀ ਆ, ਤਾਜ਼ੀ ਸੂਈ ਹੈ ਜੀ, ਪਰਸੋਂ ਰਾਤ ਦੀ ਇਹ ਸੂਈ ਹੈਗੀ ਆ। ਮਗਰ ਜਿਹੜਾ ਬੱਚਾ ਹੈਗਾ, ਕਾਫ ਹੈਗਾ ਜੀ, ਉਹ ਫੀਮੇਲ ਕਾਫ ਹੈਗਾ, ਕੱਟੀ ਹੈਗੀ ਆ ਮਗਰ। ਕਾਫੀ ਜ਼ਿਆਦੀ ਚੰਗੀ ਅਡਰ ਵਾਲੀ ਇਹ ਜਿਹੜੀ ਆ ਝੋਟੀ ਹੈਗੀ ਆ। ਬਾਕੀ ਜਿਹੜਾ Milk ਆ, ਬਾਰਾਂ ਲੀਟਰ ਦੀ ਚੁਆਈ ਇਹ ਆਰਾਮ ਨਾਲ ਕਰਵਾ ਦੇਗੀ ਜੀ। ਇਸ ਟਾਈਮ ਜਿਹੜਾ ਬੌਲਾ ਜੀ, ਸੱਤ ਤੋਂ ਅੱਠ ਲੀਟਰ ਬੌਲਾ ਜਿਹੜਾ ਰੈਡੀ ਹੈਗਾ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਆਪਣਾ ਮੌਕੇ 'ਤੇ ਪਹੁੰਚ ਕੇ ਤੁਸੀਂ ਦੋ ਡੰਗ ਦੀ ਚੁਆਈ ਜ਼ਰੂਰ ਕਰਕੇ ਚੈੱਕ ਪਾਸ ਕਰ ਸਕਦੇ ਹੋ। ਬਾਕੀ ਥਣ ਧਾਰ ਦੀ ਬਿਲਕੁਲ ਜਿਹੜੀ ਹੈ ਸਾਫ਼ ਹੈਗੀ ਆ, ਕੋਈ ਭੂਰ ਛੱਟਾ ਨਹੀਂ ਹੈਗਾ ਗਾ। ਬਿੱਥੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਸੋਹਣੀ ਬਿਰਲ ਹੈਗੀ ਆ ਦੋਸਤੋ ਥਣਾਂ ਦੀ। ਬਾਕੀ ਜਿਹੜੀ ਆ ਪਿੱਠ ਪੁੜਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਝੋਟੀ ਦਾ। ਬਾਕੀ ਆਉਣ ਵਾਲੇ ਕੁਝ ਦਿਨਾਂ ਵਿੱਚ ਇਹ ਆਪਣੀ ਸਿਹਤ ਨੂੰ ਮੇਨਟੇਨ ਕਰ ਲੇਗੀ। ਮੁੱਲ ਦੋਸਤੋ ਇੱਕ ਲੱਖ ਰੁਪਈਆ ਡਿਮਾਂਡ ਹੈਗੀ ਹੈ ਜੀ। ਮੌਕੇ 'ਤੇ ਮਾਲਕਾਂ ਦੇ ਅਨੁਸਾਰ ਵੀ ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ ਦੋਸਤੋ, ਤੁਸੀਂ ਆਪਣੇ ਹਿਸਾਬ ਨਾਲ ਰੇਟ ਲਗਾ ਸਕਦੇ ਹੋ, ਚੀਜ਼ ਨੂੰ ਵੇਖ ਕੇ, ਮੌਕੇ 'ਤੇ ਨਿਰਖ ਪਰਖ ਕਰਕੇ, ਤਸੱਲੀ ਕਰਕੇ। ਸੋ ਜਿਹੜੇ ਚਾਹਵਾਨ ਵੀਰ ਹੋਣ, ਉਹ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਝੋਟੀ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।